ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਦੇ ਜੋ ਅਭਿਨੈਸ਼ੀਲ ਕਲਾ ਹੈ ਜਾਂ ਦਸਤਕਾਰੀ ਹੈ, ਉਸ ਦੇ ਨਾਲ ਰਿਲੇਟਿਡ ਬਾਈ ਐਮਸੀਕਿਊਜ਼, ਜੋ ਕਿ ਪੰਜਾਬ ਦੇ ਪੰਜਾਬੀ ਪੇਪਰ A ਤੇ ਪੇਪਰ B ਦੋਨਾਂ ਲਈ ਇੰਪੋਰਟੈਂਟ ਹੈ। ਜਿਵੇਂ ਕਿ ਹੁਣ ਈਟੀਟੀ ਤੇ ਪੰਜਾਬ ਪੁਲਿਸ ਕਾਂਸਟੇਬਲ ਦਾ ਪੇਪਰ ਹੋਣਾ, ਉਸ ਦੇ ਲਈ ਬਹੁਤ ਇੰਪੋਰਟੈਂਟ ਹੈ ਇਹ ਵੀਡੀਓ। ਕਰਦੇ ਹਾਂ ਸਟਾਰਟ। ਅੱਜ ਦੀ ਵੀਡੀਓ ਦਾ ਫਰਸਟ ਕੁਐਸਚਨ ਹੈ, ਫੁਲਕਾਰੀ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਜੋ ਫੁਲਕਾਰੀ ਸ਼ਬਦ ਹੈ, ਇਸ ਦਾ ਸ਼ਾਬਦਿਕ ਅਰਥ ਹੈ ਆਪਸ਼ਨ ਨੰਬਰ ਬੀ, ਫੁੱਲ ਕੱਢਣਾ। ਨੈਕਸਟ ਹੈ, ਸੁਬਰ, ਚੋਪ, ਨੀਲਕ ਅਤੇ ਬਾਗ ਹਨ। ਕੀ ਨੇ ਇਹ? ਇਹ ਸਾਰੀਆਂ ਫੁਲਕਾਰੀ ਦੀਆਂ ਕਿਸਮਾਂ ਨੇ। Option number B is the right answer ਹੈ। ਤੇ ਫੁਲਕਾਰੀ ਦੀ ਜਿਹੜੀ ਕਿਸਮ ਨੇ, ਸੁਬਰ, ਚੋਪ, ਨੀਲਕ, ਬਾਗ, ਇਹ ਵੀ ਯਾਦ ਕਰ ਰੱਖ ਲਿਓ, ਕਿਉਂਕਿ ਕਈ ਵਾਰ ਚੇਂਜ ਕਰ ਦਿੰਦੇ ਨੇ ਇੱਕ ਅੱਧੀ ਆਪਸ਼ਨ ਦੇ ਵਿੱਚ ਵੀ, ਮਤਲਬ ਕਿਹੜੀ ਨਹੀਂ ਹੈਗੀ ਉਹ ਪਾ ਦਿੰਦੇ ਨੇ। ਨੈਕਸਟ ਹੈ, ਤੇ ਫਰੈਂਡਸ, ਵੀਡੀਓ ਯੂਜ਼ਫੁਲ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪਲੀਜ਼। ਨੈਕਸਟ ਕੁਐਸਚਨ ਹੈ, ਤਿਲ ਪੱਤਰਾ, ਸ਼ਮਾਸ ਅਤੇ ਘੁੰਗਟ ਬਾਗ ਹਨ। ਇਹ ਕੀ ਨੇ? ਫੁਲਕਾਰੀ ਦੀਆਂ ਕਿਸਮਾਂ ਨੇ ਵੀ। Option number B is the right answer ਹੈ। ਨੈਕਸਟ ਹੈ, ਤ੍ਰਿੰਜਣ ਵਿੱਚ ਚਰਖਾ ਕੱਤਣ ਦੇ ਮੁਕਾਬਲੇ ਨੂੰ ਕੀ ਕਿਹਾ ਜਾਂਦਾ ਹੈ? ਜੋ ਤ੍ਰਿੰਜਣ ਦੇ ਵਿੱਚ ਬੈਠ ਕੇ ਕੁੜੀਆਂ ਚਰਖਾ ਕੱਤਦੇ ਕੱਤਦੇ ਹੋਏ ਮੁਕਾਬਲਾ, ਮਤਲਬ ਚਰਖਾ ਕੱਤਣ ਦਾ ਜੋ ਮੁਕਾਬਲਾ ਹੁੰਦਾ ਹੈ, ਉਸ ਨੂੰ ਕਹਿੰਦੇ ਨੇ ਛੋਪੇ। Option number B is the right answer ਹੈ, ਛੋਪੇ। ਨੈਕਸਟ ਹੈ, ਪੰਜਾਬ ਦੇ ਕਿਹੜੇ ਮੇਲੇ ਵਿੱਚ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ? ਖੋਤਿਆਂ ਦੀ ਪੂਜਾ ਜਰਗ ਦੇ ਮੇਲੇ ਵਿੱਚ ਕੀਤੀ ਜਾਂਦੀ ਹੈ। Option number B is the right answer ਹੈ। ਧਮਾਲ ਕਿਹੜੇ ਨਾਚ ਦੀ ਤਾਲ ਹੈ? ਧਮਾਲ ਹੈ ਜੋ ਇਹ ਝੂਮਰ ਨਾਚ ਦੀ ਤਾਲ ਹੈ। Option number B is the right answer ਹੈ। ਨੈਕਸਟ ਹੈ, ਸੰਮੀ ਕਿਹੜੇ ਖੇਤਰ ਦਾ ਨਾਚ ਹੈ? ਜੋ ਸੰਮੀ ਹੈ, ਇਹ ਸੰਦਲਬਾਰ ਦਾ ਨਾਚ ਹੈ। Option number C is the right answer ਹੈ। ਨੈਕਸਟ ਹੈ, ਕੁੜੀਆਂ ਜਾਂ ਤੀਵੀਆਂ ਦਾ ਪ੍ਰਸਿੱਧ ਨਾਚ ਕਿਹੜਾ ਹੈ? ਗਿੱਧਾ। Option number A is the right answer ਹੈ। ਨੈਕਸਟ ਹੈ, ਭੰਗੜਾ ਨਾਚ ਦਾ ਜਨਮ ਕਿੱਥੇ ਹੋਇਆ? ਜੋ ਭੰਗੜਾ ਹੈ, ਇਸ ਦਾ ਜਨਮ ਹੋਇਆ ਝੰਗ ਦੇ ਵਿੱਚ। Option number A is the right answer ਹੈ। ਨੈਕਸਟ ਹੈ, ਵੀਰ ਰਸ ਵਾਰਾਂ ਗਾਉਣ ਸਮੇਂ ਕਿਹੜੇ ਸਾਜ਼ ਦੀ ਲੋੜ ਹੁੰਦੀ ਹੈ? ਜਦੋਂ ਵੀਰ ਰਸ ਵਾਰਾਂ ਗਾਉਂਦੇ ਨੇ, ਉਸ ਸਮੇਂ ਢੱਡ ਦੀ ਲੋੜ ਪੈਂਦੀ ਆ। Option number C is the right answer ਹੈ। ਨੈਕਸਟ ਹੈ, ਝੂਮਰ ਕਿਸ ਦਾ ਨਾਚ ਹੈ? ਝੂਮਰ ਹੈ ਜੋ ਇਹ ਮਰਦਾਨਾ ਨਾਚ ਹੈ। Option number A is the right answer ਹੈ। ਨੈਕਸਟ ਹੈ, ਕਾਟੋ ਨਾਮਕ ਸਾਜ਼ ਕਿਹੜੇ ਨਾਚ ਨਾਲ ਸੰਬੰਧ ਰੱਖਦਾ ਹੈ? ਜੋ ਕਾਟੋ ਸਾਜ਼ ਦਾ ਨਾਮ, ਕਾਟੋ ਕੀ ਹੈ? ਇੱਕ ਸਾਜ਼ ਦਾ ਨਾਂ ਹੈ। ਇਹ ਕਿਹੜੇ ਨਾਚ ਦੇ ਨਾਲ ਸੰਬੰਧਿਤ ਹੈ? ਭੰਗੜੇ ਦੇ ਨਾਲ। Option number D is the right answer ਹੈ। ਨੈਕਸਟ ਹੈ, ਫੁਲਕਾਰੀ ਕਲਾ ਵਿੱਚ ਕਿਹੜਾ ਧਾਗਾ ਵਰਤਿਆ ਜਾਂਦਾ ਹੈ? ਜੋ ਫੁਲਕਾਰੀ ਕਲਾ ਹੈ, ਉਸ ਦੇ ਵਿੱਚ ਰੇਸ਼ਮੀ ਧਾਗਾ ਵਰਤਿਆ ਜਾਂਦਾ ਹੈ। Option number C is the right answer ਹੈ। ਨੈਕਸਟ ਹੈ, ਅਲਗੋਜਾ ਸਾਜ਼ ਦੀ ਵਰਤੋਂ ਕਿਹੜੇ ਨਾਚ ਲਈ ਕੀਤੀ ਜਾਂਦੀ ਹੈ? ਅਲਗੋਜਾ ਦੀ ਵਰਤੋਂ ਕੀਤੀ ਜਾਂਦੀ ਹੈ ਭੰਗੜੇ ਲਈ। Option number D is the right answer ਹੈ। ਨੈਕਸਟ ਹੈ, ਕਿੱਕਲੀ ਕਿਸ ਦਾ ਨਾਚ ਹੈ? ਜੋ ਕਿੱਕਲੀ ਹੈ, ਇਹ ਕੁੜੀਆਂ ਦਾ ਨਾਚ ਹੈ। Option number B is the right answer ਹੈ। ਕੁੜੀਆਂ ਤੇ ਤੀਵੀਆਂ ਦੋਨੇ ਨਾ ਲਗਾ ਕੇ ਆਈਓ, ਸਿਰਫ ਕੁੜੀਆਂ ਦਾ ਨਾਚ ਹੈ। ਨੈਕਸਟ ਹੈ, ਕਿਹੜੇ ਨਾਚ ਵਿੱਚ ਸੰਗੀਤ ਸਾਜ਼ ਦੀ ਲੋੜ ਨਹੀਂ ਹੁੰਦੀ? ਜੋ ਸੰਗੀਤ ਸਾਜ਼ ਹੈ, ਇਸ ਦੀ ਲੋੜ ਸੰਮੀ ਦੇ ਵਿੱਚ ਨਹੀਂ ਹੁੰਦੀ। Option number B is the right answer ਹੈ। ਗਿੱਧਾ, ਝੂਮਰ, ਭੰਗੜਾ, ਇਹਨਾਂ ਵਿੱਚ ਹੁੰਦੀ ਹੈ। ਨੈਕਸਟ ਹੈ, ਸਿਟੀ ਆਫ ਭੰਗੜਾ ਕਿਹੜੇ ਸ਼ਹਿਰ ਨੂੰ ਕਿਹਾ ਗਿਆ ਹੈ? ਸਿਟੀ ਆਫ ਭੰਗੜਾ ਕਿਹਾ ਗਿਆ ਹੈ ਝੰਗ ਨੂੰ। Option number A is the right answer ਹੈ, ਜੋ ਕਿ ਝੰਗ ਕੀ ਹੈ? ਭੰਗੜੇ ਦਾ ਜਨਮ ਸਥਾਨ ਹੈ। ਢੋਲ ਸੰਗੀਤ ਸਾਜ਼ ਕਿਸ ਲੱਕੜ ਤੋਂ ਬਣਿਆ ਹੁੰਦਾ ਹੈ? ਜੋ ਢੋਲ ਹੈ, ਇਹ ਬਣਦਾ ਹੈ ਅੰਬ ਦੀ ਲੱਕੜ ਤੋਂ। Option number C is the right answer ਹੈ। ਨੈਕਸਟ ਹੈ, ਹਰਬੱਲਭ ਸੰਗੀਤ ਸੰਮੇਲਨ ਮੇਲਾ ਕਿਸ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? ਹਰਵੱਲਭ ਸੰਗੀਤ ਸੰਮੇਲਨ ਮੇਲਾ ਹੈ ਜੋ, ਇਹ ਬਾਬਾ ਹਰਵੱਲਭ ਦਾਸ ਜੀ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। Option number B is the right answer ਹੈ। ਨੈਕਸਟ ਹੈ, ਲੰਬੀ ਧਾਰਨਾ ਵਾਲਾ ਕਿਹੜਾ ਨਿੱਕਾ ਗੀਤ ਹੈ ਜੋ ਮਰਦਾਂ ਵਿੱਚ ਪ੍ਰਚਲਿਤ ਹੈ? ਲੰਬੀ ਧਾਰਨਾ ਵਾਲਾ ਨਿੱਕਾ ਗੀਤ, ਇਹ ਹੈ ਦੋਹੜਾ। Option number C is the right answer ਹੈ। ਨੈਕਸਟ ਹੈ, ਕਿਹੜੇ ਲੋਕ ਗੀਤ ਨੂੰ ਪੇਸ਼ਾਵਰ ਨਾਇਨ ਜਾਂ ਮਿਰਾਸਨ ਦੀ ਸਹਾਇਤਾ ਨਾਲ ਉਚਾਰਿਆ ਜਾਂਦਾ ਹੈ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ, ਅਲਾਉਨੀ। ਨੈਕਸਟ ਹੈ, ਘੋੜੀ ਕਾਵਿ ਰੂਪ ਦਾ ਸੰਬੰਧ ਹੈ। ਜੋ ਘੋੜੀ ਕਾਵਿ ਰੂਪ ਹੈ, ਇਸ ਦਾ ਸੰਬੰਧ ਕਿਸ ਦੇ ਨਾਲ ਹੈ? ਮੁੰਡੇ ਦੇ ਵਿਆਹ ਦੇ ਨਾਲ, ਯਾਨੀ ਕਿ ਘੋੜੀਆਂ ਕਦੋਂ ਗਾਈਆਂ ਜਾਂਦੀਆਂ ਨੇ? ਮੁੰਡੇ ਦੇ ਵਿਆਹ ਵੇਲੇ। Option number A is the right answer ਹੈ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important twenty two M C Qs. Please video useful ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਫੇਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.